Audio Jungle.
ਪੰਜਾਬ ਪੁਲਿਸ ਵੱਲੋਂ ਫ਼ਰੀਦਕੋਟ ਵਿਖੇ ਨਸ਼ਿਆਂ ਵਿਰੁੱਧ ਜਾਗਰੂਕਤਾ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਰਾਜ ਦੇ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਨਤੀਜਿਆਂ ਪ੍ਰਤੀ ਜਾਗਰੂਕ ਕਰਨ ਅਤੇ ਨਸ਼ਾ ਤਸਕਰਾਂ, ਨਸ਼ੇੜੀਆਂ ਬਾਰੇ ਪੁਲਿਸ ਨੂੰ ਗੁਪਤ ਸੂਚਨਾ ਦੇਣ ਲਈ ਲੋਕਾਂ ਨੂੰ ਪ੍ਰੇਰਿਤ ਕਰਨ ਲਈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਰਾਜ ਪੱਧਰੀ ਜਾਗਰੂਕਤਾ ਮੁਹਿੰਮ ਤਹਿਤ ਪੰਜਾਬ ਦੇ ਡੀ.ਜੀ.ਪੀ ਸੁਰੇਸ਼ ਕੁਮਾਰ ਅਰੋੜਾ ਵੱਲੋਂ ਫ਼ਰੀਦਕੋਟ ਜ਼ਿਲ੍ਹੇ ਦੇ ਬਾਬਾ ਫ਼ਰੀਦ ਲਾਅ ਕਾਲਜ, ਪਿੰਡ ਚਹਿਲ ਅਤੇ ਪਿੰਡ ਢੁੱਡੀਕੇ ਵਿਖੇ ਜਨ ਸਭਾਵਾਂ ਨੂੰ ਸੰਬੋਧਿਤ ਕੀਤਾ ਗਿਆ ਤੇ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਤੋਂ ਇਲਾਵਾ ਨਸ਼ਿਆਂ ਦੀ ਮੁਕੰਮਲ ਰੋਕਥਾਮ ਲਈ ਉਹਨਾਂ ਦੇ ਵਡਮੁੱਲੇ ਸੁਝਾਅ ਵੀ ਲਏ ਗਏ। ਬਾਬਾ ਫ਼ਰੀਦ ਲਾਅ ਕਾਲਜ ਵਿਖੇ ਨਸ਼ਾ ਛੁਡਾਊ ਜਾਗਰੂਕਤਾ ਵੈਨ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਪੰਜਾਬ ਪੁਲਿਸ ਮੁਖੀ ਸੁਰੇਸ਼ ਕੁਮਾਰ ਅਰੋੜਾ ਨੇ ਕਿਹਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਨਸ਼ਿਆਂ ਦੀ ਰੋਕਥਾਮ ਲਈ ਗੰਭੀਰ ਏ। ਇਸ ਲਈ ਪੁਲਿਸ ਤੇ ਕਿਸੇ ਤਰ੍ਹਾਂ ਦਾ ਵੀ ਸਿਆਸੀ ਦਬਾਅ ਨਹੀਂ ਹੈ। ਉਨ੍ਹਾਂ ਕਿਹਾ ਕਿ ਸਰਹੱਦ ਪਾਰ ਤੋਂ ਨਸ਼ਿਆਂ ਦੀ ਤਸਕਰੀ ਰੋਕਣ ਲਈ ਬੀਐਸਐਫ ਤੋਂ ਇਲਾਵਾ ਪੰਜਾਬ ਪੁਲਿਸ ਵੱਲੋਂ ਵੀ ਵਿਸ਼ੇਸ਼ ਚੌਕਸੀ ਵਧਾਈ ਗਈ। ਫ਼ਰੀਦਕੋਟ ਤੋਂ Suraj Parkash ਦੀ report, Jagat Sewak Web TV.
ਦੇਖੋ, ਇਹ ਇੱਕ ਜਿਹੜੀ ਸਮੱਸਿਆ ਹੈਗੀ ਸਮਾਜ ਦੀ, ਇਹਦੇ ਪ੍ਰਤੀ ਜਾਗਰੂਕਤਾ ਸਾਰਿਆਂ ਨੂੰ ਹੈਗੀ ਔਰ ਹੋਰ ਕਰਨ ਦੀ ਵੀ ਲੋੜ ਹੈਗੀ। ਔਰ ਮੇਰਾ ਅੱਜ ਮੇਨ ਮਕਸਦ ਉਰੇ ਸੀਗਾ ਕਿ ਵੀ ਮੈਂ ਆਪਣੇ ਫੋਰਸ ਦੇ ਨਾਲ ਗੱਲ ਕਰ ਸਕਾਂ ਇਸ ਪ੍ਰਤੀ, ਉਹਨਾਂ ਨੂੰ ਮੋਟੀਵੇਟ ਕਰ ਸਕਾਂ ਔਰ ਨਾਲ ਪਿੰਡਾਂ 'ਚ ਵੀ ਵਿਜ਼ਿਟ ਕਰਾਂ, ਉੱਥੇ ਜਾ ਕੇ ਵੀ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਾਂ ਔਰ ਅਸੀਂ ਹੋਰ ਕੀ ਕੁਝ ਕਰ ਸਕਦੇ ਹਾਂ ਇਹਨੂੰ ਖਤਮ ਕਰਨ ਵਾਸਤੇ, ਉਹਦੇ ਅਸੀਂ।
ਇੱਕ ਜਿਹੜਾ ਸਰ ਉਹ ਹਾਈ ਅਲਰਟ ਕੀਤਾ ਗਿਆ ਹੈਗਾ, ਉਹਦੇ ਸੰਬੰਧ 'ਚ ਕੀ ਹੈਗਾ, ਜੋ ਦਹਿਸ਼ਤਗਰਦਾਂ ਦੇ ਪੰਜਾਬ ਦੇ ਵਿੱਚ ਦਹਿਸ਼ਤਗਰਦਾਂ ਦੇ ਕਾਰਨ ਜੋ ਕੱਲ੍ਹ ਦਾ ਕੀਤਾ?
ਉਹ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਜਿਸ ਕਰਕੇ ਅਸੀਂ ਜਦ ਵੀ ਐਸੀ ਇਨਫੋਰਮੇਸ਼ਨ ਆਉਂਦੀ ਹੈ and then we take that very seriously. ਇਹ ਵਜ੍ਹਾ ਸੀਗੀ ਕਿ ਵੀ ਅਸੀਂ ਵੀ ਸਾਰੇ ਆਪਣੇ ਐਸਐਸਪੀ ਸਾਹਿਬਾਨ ਵਗੈਰਾ ਨੂੰ ਹਾਈ ਅਲਰਟ ਜਾਰੀ ਕੀਤਾ ਸੀ।
ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮ ਜਿਹੜੇ ਹੈਗੇ ਆ, ਜਿਵੇਂ ਹਵਲਦਾਰ ਆ, ਕਾਫੀ ਪੁਰਾਣੇ ਹੈਗੇ, ਜਿਵੇਂ 15 ਸਾਲ ਤੋਂ ਪੁਰਾਣੇ ਨੇ, ਔਰ ਉਹਨਾਂ ਦੀ ਤਰੱਕੀਆਂ ਬਾਰੇ ਕੀ ਜਿਹੜਾ ਹੈਗਾ ਪੰਜਾਬ ਜਿਹੜਾ ਤੁਹਾਡੇ ਵੱਲੋਂ ਸੋਚਿਆ ਜਾ ਰਿਹਾ?
ਦੇਖੋ, ਇਹ ਪ੍ਰਮੋਸ਼ਨ ਇੱਕ ਮਹਿਕਮਾਨਾ ਤੌਰ ਤੇ ਇਸ ਬਾਰੇ ਕੰਸੀਡਰ ਕੀਤਾ ਜਾ ਰਿਹਾ ਹੈ ਔਰ ਸੀਨੀਅਰਟੀ ਇਸ਼ੂ ਸੀਗਾ, ਉਹ ਵੀ ਕਾਫੀ ਸਾਡਾ ਖਤਮ ਹੋਣ ਵਾਲਾ ਹੈ। ਉਹਦੇ ਨਾਲ ਤਕਰੀਬਨ ਆਉਣ ਵਾਲੇ ਵਕਤ 'ਚ 3200 ਪ੍ਰਮੋਸ਼ਨਸ ਡਿਫਰੈਂਟ ਰੈਂਕਸ ਦੇ ਵਿੱਚ ਹੋਣਗੀਆਂ।
ਸਰ, ਅੱਜ ਪੰਜਾਬ ਦੇ ਸਭ ਤੋਂ ਵੱਡਾ ਯਾਨੀ ਕਿ ਨਸ਼ਾ ਬਣਿਆ ਹੋਇਆ ਤੇ ਤਸਕਰਾਂ ਨੂੰ ਪਕੜਨ ਲਈ ਪੰਜਾਬ ਪੁਲਿਸ ਨੂੰ ਕੋਈ ਨਵੀਆਂ ਕੋਈ ਹਦਾਇਤਾਂ ਜੋ ਦਿੱਤੀਆਂ ਹਨ ਵੀ ਇਹਨਾਂ ਨੂੰ ਕੋਈ ਗ੍ਰਿਫਤਾਰੀ ਨਹੀਂ ਕੀਤੀ ਜਾਂ ਕੋਈ ਕਾਰਵਾਈ ਨਵੀਂ ਕੋਈ?
ਦੇਖੋ, ਕਾਨੂੰਨ ਬੜਾ ਕਲੀਅਰ ਹੈ ਔਰ ਉਹਦੇ ਵਿੱਚ ਮੇਰੇ ਕਿਸੇ ਵੀ ਮੁਲਾਜ਼ਮ ਨੂੰ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਹੈ। ਉਹ ਇਹੀ ਮੈਂ ਗੱਲ ਬੜੀ ਕਲੀਅਰ ਕੀਤੀ ਹੈ। ਅਸੀਂ ਜਿਹੜੇ ਕੋਈ ਸਮਗਲਰ ਐਸੇ ਹੈਗੇ ਜਿਹੜੇ ਕੋਈ ਬਾਹਰ ਆ ਗਏ ਹੋਣ ਜਾਂ ਕੋਈ ਕਾਨੂੰਨ ਦਾ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦੇ ਹੋਣ, ਅਸੀਂ ਉਹਨਾਂ ਦੀ ਵੀ ਲਿਸਟਾਂ ਤਿਆਰ ਕੀਤੀਆਂ ਔਰ ਆਉਣ ਵਾਲੇ ਵਕਤ 'ਚ ਅਸੀਂ ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਵੀ ਕਰਵਾਵਾਂਗੇ।
ਸਰ, ਪਠਾਨਕੋਟ ਜਾਂ ਦੀਨਾਨਗਰ ਵਰਗੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ ਪੰਜਾਬ 'ਚ, ਇਸ ਲਈ ਪੁਲਿਸ ਕੀ ਕਰ ਰਹੀ ਹੈ?
ਦੇਖੋ, ਇਹਦੇ ਦੋ ਪਹਿਲੂ ਹੈ। ਇੱਕ ਪਹਿਲੂ ਤਾਂ ਬਾਰਡਰ ਤੇ BSF ਦਾ ਹੈਗਾ, ਉਹਨਾਂ ਨੇ ਕਾਫੀ ਆਪਣੀ ਫੋਰਸ ਉੱਥੇ ਵਧਾਤੀ ਹੈ। ਦੂਜਾ ਪਹਿਲੂ ਹੈਗਾ ਸੈਕੰਡ ਲਾਈਨ ਆਫ ਡਿਫੈਂਸ ਦਾ। ਐਤਕੀਂ ਸਾਨੂੰ ਪੰਜਾਬ ਪੁਲਿਸ ਦੇ ਬਜਟ 'ਚ ਕਾਫੀ ਜ਼ਿਆਦਾ ਫੰਡਸ ਦਿੱਤੇ ਗਏ ਹੈ, ਜਿਹਦੇ ਨਾਲ ਤੁਸੀਂ ਆਉਣ ਵਾਲੇ ਵਕਤ 'ਚ ਦੇਖੋਗੇ ਕਿ ਵੀ ਜੋ ਸਾਡੀ ਪ੍ਰੈਪਰੇਸ਼ਨ ਹੈ, ਅੱਗੇ ਨਾਲੋਂ ਅਸੀਂ ਬਹੁਤ ਉੱਥੇ ਤਿਆਰੀ ਕਰ ਰਹੇ ਹਾਂ।
ਸਰ, ਇੱਕ ਜਦੋਂ ਨਸ਼ੇ ਤਸਕਰ ਦੀ ਗੱਲ ਚੱਲਦੀ ਹੈ ਤੇ ਨਾਲ ਪੋਲੀਟੀਸ਼ੀਅਨ ਦਾ ਗੱਲ ਸਰ ਵਿੱਚ ਆਉਂਦੀ ਵੀ ਇਹਦੇ ਵਿੱਚ ਕੋਈ ਪੋਲੀਟੀਸ਼ੀਅਨਾਂ ਲਈ ਵੀ ਕੋਈ ਕੀਤੀ ਜਾਵੇ ਕਾਰਵਾਈ ਨਾ ਕੀਤੀ ਜਾਵੇ ਪੁਲਿਸ ਵੱਲੋਂ?
ਦੇਖੋ, ਤੁਸੀਂ ਸ਼ਾਇਦ ਮੇਰੀ ਗੱਲ ਪਹਿਲਾਂ ਧਿਆਨ ਨਾਲ ਨਹੀਂ ਸੁਣੀ। ਮੈਂ ਇਹ ਗੱਲ ਬੜੀ ਸਪਸ਼ਟ ਕਹੀ ਹੈ ਕਿ ਕਾਨੂੰਨ ਇਸ ਮਾਮਲੇ 'ਚ ਬਹੁਤ ਕਲੀਅਰ ਹੈ। ਉਹ ਕੋਈ ਵੀ ਇਸ ਤਰੀਕੇ ਦੀ ਡਿਸਟਿੰਕਸ਼ਨ ਨਹੀਂ ਕਰਦਾ। ਜਿਹੜਾ ਸਮਗਲਰ ਹੈ, ਉਹ ਸਮਗਲਰ ਹੈ, ਜਿਹੜੀ ਡਰੱਗ ਹੈ, ਡਰੱਗ ਹੈ, ਉਹਦੇ ਖਿਲਾਫ ਕਾਰਵਾਈ ਹੋਣੀ ਹੈ।
Audio Jungle.